ਕੱਪੜੇ ਦਵਾਉਣ ਆ ਗਏ ਜੀ ਆਰਡਰ।
ਹੋਏ ਹਉਮੈ।
ਹਾਂਜੀ ਮਿੱਤਰੋ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਹਰਮਨ ਪਿਆਰੇ ਚੈਨਲ Manjinder Gill Vlogs ਤੁਹਾਡਾ ਬਹੁਤ ਬਹੁਤ ਸਵਾਗਤ ਆ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਤੇ ਘੈਂਟ ਰਹਿਣ ਵਾਲਾ ਜੀ। ਕੱਲ ਦਿਖਾਇਆ ਤੁਹਾਨੂੰ ਸ਼ਗਨ ਦਾ ਵਲੌਗ, ਅੱਜ ਹੈਗੀ ਹੈ ਜੀ ਬਰਾਤ ਦੀਦੀ ਦੀ। ਸੋ ਅੱਜ ਬਰਾਤ ਦਾ ਵਲੌਗ ਦਿਖਾਵਾਂਗੇ ਤੁਹਾਨੂੰ ਪੂਰਾ। ਤੇ ਸਭ ਤੋਂ ਪਹਿਲਾਂ ਕਮਲ ਦਾ ਕਾਲ ਆਇਆ, ਉਹਦੇ ਨਾਲ ਗੱਲ ਕਰਾਈਏ ਤੁਹਾਡੀ ਵੀ। ਆ ਆਹ ਮੁੰਡੇ ਦਾ ਕਾਲ ਆਇਆ ਜੀ।
ਹਾਂ।
ਥੋੜ੍ਹਾ ਜਿਹਾ ਅੰਦਰ ਜਾ ਕੇ ਜਾਂਦਾ, ਫਿਰ ਦਿਖੂਗਾ।
ਖਰੀਦ ਕੇ ਦੋ।
ਤੇ ਬਾਕੀ ਮੋਲੇ ਸਾਡੇ ਨੇ ਰੱਟਾ ਪਾਇਆ ਜੀ ਵੀ ਮੈਨੂੰ ਕੱਪੜੇ ਹੁਣੇ ਖਰੀਦ ਕੇ ਦਿਓ, ਤੇ ਤੁਹਾਨੂੰ ਮੈਂ ਆਪਣੀ ਹੁਣ ਲੁੱਕ ਦਿਖਾਊਂਗਾ, ਨਵੇਂ ਕੱਪੜੇ ਜਿਹੜੇ ਮੈਂ ਲਏ ਆ। ਆਹ ਵੇਖੋ, ਆਹ ਰੁੱਸ ਕੇ ਬੈਠਾ ਜੇ। ਉਹ ਭਰਾਵਾ ਉੱਠ ਜਾ, ਕਿਉਂ ਜਨਾਨੀਆਂ ਵਾਂਗੂ ਰੁੱਸ ਕੇ ਬੈਠਾ?
ਇਹ ਸੀਨ ਕੱਟ ਕਰਨਾ ਜੋ।
ਇਹ ਕੱਟ ਨਹੀਂ ਹੋਣਾ ਵੀਰ।
ਇਹ ਯਾਰ ਨਾ।
ਚਾਚੇ ਨੇ ਇਹਨੂੰ ਆਫਰ ਵੀ ਦੇ ਦਿੱਤੀ, ਚਾਚਾ ਕਹਿੰਦਾ ਪਰ ਤੇਰੇ ਵਿਸ਼ਾਲ ਮੈਗਾ ਮਾਰਟ ਤੋਂ ਕੱਪੜੇ ਲੈ ਲੈਣੇ, ਉੱਥੇ ਚੇਂਜ ਕਰ ਲਈ, ਤਾਂ ਵੀ ਨਹੀਂ ਉੱਠਣ ਦਿਆ।
ਵਿਸ਼ਾਲ ਤੋਂ ਨਹੀਂ ਲੈਣੇ ਹੁਣ।
ਕਹਿੰਦਾ ਰਾਹ ਸਾਸੀ ਲੈਣੇ ਮਾਮਾ, ਇੰਨੇ ਵੱਡੇ ਮੋਲ ਤੇ ਤੈਨੂੰ ਕੱਪੜੇ ਮਿਲਣ ਦੇ ਆ।
ਆਹ ਤਾਂ ਵਧੀਆ ਮੋਲ ਹੈ, ਬੇਕਾਰ ਜਿਹਾ ਮੋਲ ਹੈ ਸਰ।
ਆਹ ਵੇਖੋ ਜੀ, ਸਰਬ ਦੀ ਲੁੱਕ ਚੈੱਕ ਕਰੋ ਪਹਿਲਾਂ ਤੇ। ਤੇ ਚਲੋ ਹੁਣ ਮੈਂ ਤੁਹਾਨੂੰ ਆਪਣੀ ਲੁੱਕ ਦਿਖਾਣਾ, ਫਿਰ ਕਮਲ ਨਾਲ ਗੱਲ ਕਰਾਉਣਾ ਤੁਹਾਡੀ ਵੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਲ ਤੇ ਦੇਖ ਸਕਣਾ ਵਲੌਗ ਨੂੰ ਸਾਰਿਆਂ ਨੇ ਪਿਆਰ ਦੇਣਾ ਵਾ। ਤੇ ਉਸ ਵਲੌਗ ਤੇ ਟਾਰਗੇਟ ਤੁਹਾਨੂੰ ਮੈਂ ਕੋਈ ਨਹੀਂ ਦਊਂਗਾ, ਤੁਸੀਂ ਆਪੇ ਜਿੰਨੇ ਵਿਊ ਪਾਉਣੇ ਪਾ ਦਿਓ, ਇਹ ਤੁਹਾਡੇ ਤੇ ਹੀ ਡਿਪੈਂਡ। ਤੇ ਪਿਆਰ ਵੱਧ ਤੋਂ ਵੱਧ ਦਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਸਪੋਰਟ ਕਰੋ ਭਰਾ ਨੂੰ ਦੱਬ ਕੇ। ਤਾਂ ਉਹਨਾਂ ਨੂੰ ਲੁੱਕ ਦਿਖਾਣਾ, ਫਿਰ ਮਿਲਦਾ ਤੁਹਾਨੂੰ ਅੱਗੇ। ਕਰੋ ਚੈੱਕ ਲੁੱਕ ਮੁੰਡੇ ਦੀ, ਓਵਰ ਰੱਖਿਆ ਮੇਰੀ ਭਰਾ ਦੀ। ਵੀ ਅਜੇ ਤੱਕ ਤਿਆਰ ਨਹੀਂ ਹੋਈਆਂ ਗਈਆਂ ਨੇ ਉਹ ਆਪਣੇ ਵਾਲ ਵੂਲ ਸਟ੍ਰੇਟ ਕਰਾਉਣ।
ਬੈਠਾ ਤਿਆਰ ਹੋ।
ਮੈਂ, ਡੈਡੀ ਜੀ, ਦਾਦੀ, ਮੀਤ, ਚਾਚਾ ਜੀ ਤੇ ਭੂਈ ਤਿਆਰ ਨੇ, ਅਸੀਂ ਸਾਰੇ ਜਣੇ ਤਿਆਰ ਹੋ ਗਏ ਆ। ਬਸ ਮੰਮੀ ਤੇ ਚਾਚੀ ਰਹਿ ਗਏ ਤੇ ਅਨਮੋਲ ਰਹਿ ਗਿਆ, ਉਹਨੂੰ ਪਤਾ ਨਹੀਂ ਕਿੱਦਾਂ ਬਣਾਉਣਾ ਵਾ, ਕੋਈ ਨਾ ਲੈਂਦੇ ਆ। ਤੇ ਬਾਕੀ ਆਪਣੀ ਗੱਡੀ ਵੀ ਤਿਆਰ ਹੈ। ਤੇ ਬਾਕੀ ਕਮਲ ਦਾ ਕਾਲ ਆ ਰਿਹਾ, ਡੈਡੀ ਗੱਲ ਕਰਦੇ ਪਏ ਨੇ, ਤੇ ਕਰ ਲੈਣ ਦੋ ਗੱਲ। ਤੇ ਬਾਕੀ ਤੁਸੀਂ ਵਲੌਗ 'ਚ ਬਣੇ ਰਹੋ, ਅੱਜ ਦਾ ਵਲੌਗ ਵੀ ਬੜਾ ਘੈਂਟ ਇੰਟਰਸਟਿੰਗ ਰਹਿਣ ਵਾਲਾ ਜੀ। ਤੇ ਸਗਨਾਂ ਵਲੌਗ ਜਾ ਕੇ ਦੇਖੋ, ਚੈਨਲ ਤੇ ਆ ਗਿਆ। ਮਿੱਤੇ ਜੀ ਦੀ ਲੁੱਕ ਚੈੱਕ ਕਰੋ, ਆ ਜਾਓ, ਆ ਜਾਓ, ਲੁੱਕ ਦਿਖਾਓ, ਲੁੱਕ ਲੁੱਕ ਲੁੱਕ। ਐ ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗ ਰਹੀ ਕੁੜੀ। ਵੀ ਸਾਡੀ ਤਾਂ ਮੇਕਅਪ ਹੀ ਨਹੀਂ ਹੁੰਦਾ ਹਜੇ ਤੱਕ। ਬਾਕੀ ਸਾਰੇ ਤਿਆਰ ਆ ਤੇ ਇੱਕ ਚਾਚੀ ਦਾ, ਦੋ ਜਣੀਆਂ ਰਹਿ ਗਈਆਂ ਜੇ ਤੇ ਇੱਕ ਮੋਲਾ ਸਾਡਾ, ਉਹਦੇ ਰੁੱਸਿਆ ਨੂੰ ਬਣਾਉਣਾ ਹੀ ਪੈਣਾ ਹੁਣ ਕਿਸੇ ਤਰੀਕੇ ਨਾਲ। ਬਾਹਰ ਵੇਖੋ ਕਿੱਦਾਂ ਬਣਦਾ। ਬਾਕੀ ਚਲੋ ਤੁਸੀਂ ਇੰਜੋਏ ਕਰੋ ਵਲੌਗ, ਹੋਰ ਕੀ ਕੰਮ, ਆਪਾਂ ਵਲੌਗ ਹੀ ਬਣਾ ਲਈਏ। ਵੇਖੋ ਕਿੰਨਾ ਕੁ ਟਾਈਮ ਲੱਗੂ ਮਿੱਤੇ ਜੀ ਮੇਕਅਪ ਤੇ?
ਤੂੰ ਆਪਣਾ ਹੀ ਰਵਾ।
ਓ ਯਾ,
ਬਸ ਪੰਦਰਾਂ ਮਿੰਟ 'ਚ ਤਿਆਰ ਅਸੀਂ, ਰੈਡੀ ਹੈ।
ਮੈਨੂੰ ਲੱਗਦਾ ਘੰਟਾ ਲੱਗ ਹੀ ਜਾਣਾ ਹਨਾ ਮਿੱਤੇ?
ਨਹੀਂ ਨਹੀਂ, ਅੱਧੇ ਘੰਟੇ ਤੋਂ ਪਹਿਲਾਂ ਅਸੀਂ ਤਿਆਰ।
ਦੱਸ ਦੇ।
ਅੱਧਾ ਘੰਟੇ ਲੱਗਦਾ।
ਪਾਰਲਰ ਵਾਲੀ ਨਾ,
ਪਾਰਲਰ ਵਾਲੀ ਵਾਲੀ ਸਲੋ ਆ, ਘੰਟਾ ਇੱਕ ਹੈਗਾ ਜੀ।
ਪਾਰਲਰ ਵਾਲੀ ਆਪ ਮਸਾਂ ਤਿਆਰ ਹੋਈ।
ਹਾਂ ਹੀ ਮੰਨਿਆ ਜੀ, ਹੁਣੇ ਵਾਲ ਸੈੱਟ ਕਰਾ ਕੇ ਆਇਆ ਜੀ ਮੁੱਲਾ ਤੋਂ, ਤਾਏ ਦੀ ਕੁੜੀ ਤੋਂ। ਮਹਾ ਮੰਨਿਆ ਜੀ, ਮਹਾ ਮਹਾ।
ਭਾਜੀ ਹੁਣ ਮਿਲ ਜੂਗੇ ਕੱਪੜੇ, ਚਲੋ ਛੇਤੀ। ਤੇ ਹੁਣ ਇਹਨੂੰ ਪਹਿਲਾਂ ਕੱਪੜੇ ਲਾਏ ਦੇਣੇ ਰਾਹ 'ਚ। ਤੇ ਇੱਕ ਗੱਡੀ ਆਪਾਂ ਪਹਿਲੋਂ ਕਢਾਉਣੀ ਉੱਥੇ, ਤੇ ਇੱਕ ਗੱਡੀ 'ਚ ਮੈਂ, ਚਾਚਾ ਜੀ, ਚਾਚੀ ਤੇ ਮੋਲ ਤੋਂ ਬਰਾਬਰ ਹੋਵਾਂਗੇ, ਵੀਰ ਹੋਵਾਂਗੇ ਸਾਡੇ ਵਾਲੀ 'ਚ। ਤੇ ਦੇਖਦੇ ਹਾਂ ਕੀ ਸੈਟਿੰਗ ਹੁੰਦੀ ਹੈ। ਬਾਕੀ ਬਣੇ ਰਹੋ ਬਲੌਗ 'ਚ, ਤੁਹਾਨੂੰ ਦੱਸਾਂਗੇ ਸੈਟਿੰਗ ਕੀ ਹੈ। ਤੇ ਚੱਲਦੇ ਆ ਵਿਆਹ ਤੇ ਫਿਰ ਮਾਹੌਲ ਚੱਲ ਦਿਖਾਉਂਦੇ ਤੁਹਾਨੂੰ ਜਾ ਕੇ।
ਇਹਨਾਂ ਨੇ ਕਰਨਾ ਇੱਧਰ ਆ ਕੇ।
ਲੋ ਮਿੱਤਰੋ, ਤੁਰ ਪਏ ਘਰੋਂ। ਹੁਣ ਜੋ ਆ ਕੇ ਪੈਲਸ ਤੁਹਾਨੂੰ ਮਿਲਦੇ ਆ। ਦੋ ਪੈਲਸ ਤੋਂ ਪਹਿਲਾਂ ਮੋਲ ਕੱਪੜੇ ਦਵਾਉਣੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਬਲੌਗ 'ਚ। ਬਣੇ ਰਹੋ ਬਲੌਗ 'ਚ ਤੇ ਚੱਲਦੇ ਆ, ਚਲੋ। ਤਾਂ ਮਿੱਤਰੋ, ਮੋਨੇ ਨੂੰ ਦਵਾਈਏ ਕੱਪੜੇ, ਝਾੜੇ ਆ ਗਏ ਆ ਤੇ ਖਾਲਸਾ ਕਾਲਜ ਦੇ ਲਾਗੇ ਜੋ ਕੱਪੜੇ ਲਾਣੇ ਆ, ਇਹਨੂੰ ਕੱਪੜੇ ਦਵਾ ਆਈਏ ਤੇ ਫਿਰ ਇਹਨੂੰ ਦੇਖਦੇ ਕੀ ਲੈਂਦਾ ਵਾ। ਬਾਕੀ ਆ ਰੋਡ ਤੇ ਰੁਕੇ ਆ, ਦੋਵੇਂ ਗੱਡੀਆਂ ਤੇ ਕਾ ਲਓ ਅੱਗੇ ਤੇ ਦੇਖਦੇ ਕੀ ਲੈਂਦਾ। ਹੁਣ ਤੁਹਾਨੂੰ ਸ਼ੌਪ ਤੇ ਜਾ ਕੇ ਮਿਲਦੇ ਆ। ਮੁੰਡੇ ਨੂੰ ਕੱਪੜੇ ਦਵਾਉਣ ਆ ਗਏ ਜੀ ਆਊਟ ਲੋਚ ਉਹ ਹੋ ਗਿਆ ਇਹਨਾਂ ਟਰਾਈ ਕਰਨ ਲੱਗਾ ਜੀ ਕੱਪੜੇ ਤੇ ਇੱਥੇ ਹੀ ਪਵਾ ਕੇ ਇਹਨੂੰ ਲੈ ਜਾਣਾ ਬਾਹਰ। ਤੇ ਚਲੋ ਲੈ ਦੀ ਇਹਨੂੰ ਕੱਪੜੇ। ਸੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ, please subscribe to channel. ਬਾਹਰ ਵੀ ਤੁਹਾਨੂੰ ਵਿਊ ਬਾਹਰ ਜਾ ਕੇ ਦਿਖਾਉਂਦਾ ਤੁਹਾਨੂੰ ਪੂਰਾ ਵਿਊ, ਤੇ ਹਜੇ ਤੁਸੀਂ ਇਹ ਵਿਊ ਇੰਜੋਏ ਕਰੋ। ਤੇ ਬਾਕੀ ਭਰਾ ਦੀ ਇੱਕ ਵਾਰੀ ਲੁੱਕ ਵੀ ਚੈੱਕ ਕਰ ਹੀ ਲਓ। ਅੱਜ ਮੈਂ ਇਹ ਦਿਖਣੀ ਨਹੀਂ ਯਾਰ ਪਿੱਛੇ ਹੋ ਹਾਈ ਆ ਕਰੋ ਚੈੱਕ ਕਰ ਹਲੋ। ਆ ਸ਼ਾਪ ਨੇ ਇਹਨੂੰ ਅਜੇ ਪਸੰਦ ਨਹੀਂ ਆਉਂਦਾ। ਮੁੰਡੇ ਦੀ ਸ਼ਾਪਿੰਗ ਕਰਾਤੀ ਹੈ ਡਨ। ਤੁਹਾਨੂੰ ਦਿਖਾਉਣਾ, ਪਜਾਮਾ ਹੀ ਲਿਆ ਨੇ ਪੈਂਟ ਵਰਗਾ, ਬੈਕ ਅਪ ਕਰਕੇ ਆ ਲਿਆ ਜੇ ਨੇ ਪਜਾਮਾ। ਹਾਂਜੀ ਤਾਂ ਮਿੱਤਰੋ, ਸ਼ਾਪਿੰਗ ਹੋ ਗਈ ਡਨ ਮਾਲ ਦੀ। ਹੁਣ ਚੱਲੀਏ ਵਿਆਹ ਦੇ ਘਰ, ਸੋ ਮਤਲਬ ਪੈਲਸ 'ਚ ਪੈਲਸ 'ਚ ਜਾ ਕੇ ਤੁਹਾਨੂੰ ਮਿਲਦੇ ਆਂ। ਬਣੇ ਰਹੋ ਤੁਸੀਂ ਬਲੌਗ 'ਚ। ਮਿੱਤਰੋ, ਐਲੀਫੈਂਟ ਦੇਖੋ, ਐਲੀਫੈਂਟ ਤੇ ਚੈੱਕ ਕਰੋ ਵਿਊ।
ਆ ਵੀ ਆ ਵੀ ਹਾਥੀ ਨੇ ਤੋੜੇ ਆਪ ਹੀ।
ਲੈ ਕੇ ਆਂਦੇ ਨਾ ਫੇਰ ਹੀ।
ਲਓ ਜੀ, ਰਿਬਨ ਕਟਾਈ ਹੋ ਰਹੀ ਹੈ, ਅਸੀਂ ਲੇਟ ਹੋ ਗਏ ਅੱਜ। ਲਓ ਜਾਂਦੇ ਹੋ ਜੀ, ਕਰੋ ਚੈੱਕ ਇੱਧਰ ਵਿਊ। ਗਿਆਰਾਂ ਸੌ ਇੱਧਰ।
ਹਾਂ, ਗਿਆਰਾਂ ਸੌ। ਅਸੀਂ ਹੁਣ ਇੱਥੇ ਖਲੋਤੇ ਰਹਿਣਾ, ਖਲੋਤੇ ਰਹੋ, ਸਾਨੂੰ ਕੀ। ਪਕੌੜੇ ਠੰਡੇ ਹੋ ਗਏ।
ਚਲੋ ਚਲੋ ਕੱਟੋ। ਉਹ ਵੀ ਰਿਬਨ ਕਟਾਈ ਹੋ ਰਹੀ ਹੈ, ਰਿਬਨ ਕਟਾਈ।
ਕੱਟੋ ਕੱਟੋ ਕੱਟੋ।
ਉਹ ਨਹੀਂ ਕੈਂਚੀ ਬੰਨੀ ਦਿੱਤੀ।
ਕੱਟਣਾ ਪੈਣਾ। ਨਹੀਂ ਨਹੀਂ, ਇਹਦੇ ਨਾਲ ਹੀ ਕੱਟਣਾ ਪੈਣਾ, ਇਹਦੇ ਨਾਲ ਹੀ ਕੱਟੂਗਾ।
ਹੁਣ ਅਸੀਂ
ਫੜਾ ਫੜਾ, ਹੁਣ ਇਹਦੇ ਨਾਲ ਹੀ ਕੱਟੂਗਾ।
ਲੈ ਆਹ ਬੜੀ ਤਗੜੀ ਆ,
ਆ ਕਿੰਨੀ ਵੱਡੀ ਆ! ਨਹੀਂ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਇਹ ਬਹੁਤ ਤਗੜੀ ਆ।
ਆਹੋ, ਬਹੁਤ ਵੱਡੀ, ਇੰਨੀ ਵੱਡੀ ਕੈਂਚੀ ਹੈਗੀ ਆ।
ਚਲੋ ਕੱਟੋ।
ਨਹੀਂ ਕੱਟਿਆ,
ਨਹੀਂ
ਕੱਟ ਲਓ।
ਲਾਉਣ ਦੇ ਨਾ, ਕੱਟ ਕੇ ਵੇਖੋ ਵੇਖੋ ਮਿੰਟਾਂ ਮਿੰਟ ਕੱਟੀ ਜਾਣੀ।
ਆਏ ਬਾਤ
ਲੱਗੀ ਨਹੀਂ ਹੈਗੀ ਕੈਂਚੀ। ਨਾ ਨਾ।
ਕੈਂਚੀ ਚ ਦਮ ਹੀ ਨਹੀਂ ਆ, ਕੈਂਚੀ ਚ ਦਮ ਹੀ ਨਹੀਂ ਹੈਗਾ। ਡੁਪਲੀਕੇਟ ਕੈਂਚੀ ਆ ਲਓ।
ਹੁਣ ਇਹਦੇ ਨਾਲ ਕੱਟ ਕੇ ਵੇਖ।
ਮੈਂ ਦਿਖਾਈ ਨਹੀਂ ਦੇ ਰਿਹਾ।
ਉਧਰ ਉਧਰ
ਕੱਟ ਉਧਰ ਕੱਟ।
ਚਲੋ ਜੀ, ਤਾਲੀਆਂ ਤਾਲੀਆਂ।
ਮੂੰਹ ਮਿੱਠਾ ਕਰਾ। ਨਹੀਂ ਨਹੀਂ, ਹੱਥ।
ਲਓ ਜੀ, ਰਿਬਨ ਕਟਾਈ ਹੋ ਗਈ ਤੇ ਆਪਾਂ ਪਹੁੰਚ ਗਏ ਹੁਣ ਤੇ ਹੁਣ ਦਿਖਾਉਂਦੇ ਥੋੜਾ ਖਾ ਪੀ ਲਈਏ, ਫਿਰ ਮਿਲਦੇ ਹਾਂ। ਨਾ ਨਾ, ਆਹ ਵੇਖੋ ਭਾਬੀ ਗੈਂਡ ਵਾਲਾ ਰਸਗੁੱਲਾ ਨਹੀਂ ਖਾਂਦਾ ਜਾਂਦਾ, ਪਕੌੜੇ ਖਾ ਲਏ ਉਦੋਂ ਰੱਜ ਕੇ। ਆਪਾਂ ਇੱਧਰ ਲੈ ਆਉਂਦੇ ਕੈਮਰਾ।
ਆ ਸਾਡੀ ਫੋਟੋ ਵਧੀਆ ਆਣੀ ਚਾਹੀਦੀ।
ਪਹਿਲਾਂ ਵਲੋਗ ਵੇਖੋ, ਉੱਚੇ ਵੇਖ ਲਓ ਕਿੱਦਾਂ ਦੀਆਂ ਆਈਆਂ ਫੋਟੋਆਂ। ਬੀਬੀਆਂ ਕਿਤੇ ਵੀ ਚੱਲ ਜਾਣ, ਗੋਲ ਗੱਪੇ ਖਾਣਾ ਨਹੀਂ ਭੁੱਲਦੀਆਂ, ਭਾਵੇਂ ਉਹ ਵਿਆਹ ਹੋਵੇ ਜਾਂ ਕਿਤੇ ਘੁੰਮਣ ਜਾਣਾ, ਗੋਲ ਗੱਪੇ ਖਾਣੇ ਹੀ ਖਾਣੇ। ਸਹੀ ਗੱਲ ਆ। ਚਾਚੀ ਨੇ ਵੀ ਹੁਣੇ ਚਾਰ ਪਲੇਟਾਂ ਖਾਧੀਆਂ, ਚਾਰ ਪਲੇਟਾਂ ਚਾਰ ਖਾਧੀਆਂ ਆ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਆਲ ਤੇ। ਹੁਣ ਤਾਂ ਮਿੱਤਰੋ ਖਾ ਪੀ ਲਿਆ ਤੇ ਹੁਣ ਚੱਲੀਏ ਫੇਰਿਆਂ ਤੇ। ਇੱਕ ਜੁੱਤੀ ਚੁੱਕਣੀ ਆ ਤੇ ਉਹ ਮੈਂ ਕਰਨਾ ਕੰਮ ਨਾਲ ਕੁੜੀਆਂ ਦੇ ਵੀ। ਬਾਕੀ ਤੁਸੀਂ ਵਲੌਗ 'ਚ ਇੰਜੋਏ ਕਰਿਓ, ਤੁਹਾਨੂੰ ਨਾਲ ਨਾਲ ਦਿਖਾਈ ਜਾਊਂਗਾ ਤੇ ਫੇਰੇ ਵੀ ਦਿਖਾਊਂਗਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਹ ਇੰਪੋਰਟੈਂਟ ਜੀ। ਹੁਣ ਦਿਖਾਉਣੇ ਫੇਰੇ, ਇੱਕ ਚੁੱਕਣੀ ਸੀ ਜੁੱਤੀ। ਪੂਰਾ ਸਾਡਾ ਪਲਾਨ ਬਣ ਗਿਆ ਕੀ ਕਰਨਾ ਵਾ। ਲੱਕੀ ਵੀ ਸਾਡੇ ਨਾਲ ਆ, ਕੋਈ ਟੈਨਸ਼ਨ ਨਹੀਂ, ਚਾਚੀ ਵੀ ਨਾਲ ਆ। ਗੱਡੀ ਰੱਖ ਦੇਣੀ ਡਿੱਗੀ 'ਚ। ਕਿੰਨੇ ਪੈਸੇ ਲੈਣੇ ਆ ਹੁਣੇ?
ਬਵੰਜਾ ਸੌ।
ਹਾਂ, ਉਹਨਾਂ ਚਿਰ ਇਹਨਾਂ ਨੂੰ ਦੇਣੀ ਨਹੀਂ ਜੁੱਤੀ, ਠੀਕ ਆ। ਹੁਣ ਤੁਹਾਨੂੰ ਦਿਖਾਉਂਦੇ ਸਾਡਾ ਪਲਾਨ ਕੀ ਆ ਅੱਗੇ ਜਾ ਕੇ, ਬਣੇ ਰਹੋ ਵਲੌਗ 'ਚ। ਬੀਬੀ ਸ਼ਾਮਿਲ ਆ, ਜੁੱਤੀ ਚੁਕਾ ਦੇਣੀ ਆ, ਰੁਪਈਆ ਲੈਣਾ ਇਕਵੰਜਾ ਸੌ, ਜਿਹੜਾ ਸਾਰਿਆਂ ਨੂੰ ਬਰਾਬਰ ਆ ਜੇ। ਨਹੀਂ ਵੱਧ ਹੀ ਲਵਾਂਗੇ, ਦਸ ਕੁ ਹਜ਼ਾਰ,
ਭਾਵੇਂ ਉਹਨਾਂ ਨੇ ਜਾ ਕੇ ਲਾ ਕੇ ਲਗਾ ਵੀ
ਦਸ ਕੁ ਹਜ਼ਾਰ ਰੁਪਈਆ ਲਵਾਂਗੇ, ਸਾਰਿਆਂ ਨੂੰ ਆ ਤੇ ਜਾਵੇ।
ਯਾਰ, ਬਜਟ ਵਿੱਚ ਲਾਂਗੇ, ਜ਼ਿਆਦਾ ਪੈਸੇ ਨਹੀਂ ਲੈਣੇ।
ਚਲੋ ਠੀਕ ਆ, ਆ ਜਾਓ ਹੁਣ ਨਾ ਹੁਣ ਆਉਂਦੀ ਆ।
ਆਇਆ ਤੁਰ ਗਈ ਮਸਾ।
ਚਲੋ
ਭਾਬੀ ਭੱਜਦੀ ਦੀ ਬਣਾ।
ਭਾਬੀ ਨੂੰ ਚਾਅ ਹੀ ਬੜਾ ਤੇ ਨਨਾਣ ਦੇ ਵਿਆਹ ਦਾ ਚਾਅ ਹੀ ਬੜਾ।
ਭਾਬੀ ਭੱਜ ਗਈ, ਭਾਬੀ ਭੱਜ ਗਈ।
ਭਾਬੀ ਸਾਡੀ ਭੱਜ ਭੱਜ।
ਬਾਕੀ ਤੁਹਾਨੂੰ ਫਿਰੋਜ਼ਪੁਰ ਵਾਲੀਆਂ ਭਾਬੀਆਂ ਨੇ ਵੀ ਮਿਲਾਵਾਂਗੇ ਜੇ ਥੋੜਾ ਚਿਰ ਰੁਕ ਕੇ, ਉਹਨਾਂ ਨਾਲ ਇੰਟਰ ਉਹ ਬਾਕੀ ਤੁਹਾਨੂੰ ਮਿਲਾ ਲਾਂਗੇ ਨੇ। ਚਲੋ ਚੱਲਦੇ ਗੁਰਦੁਆਰਾ ਸਾਹਿਬ, ਫਿਰ ਮਿਲਦੇ ਉੱਥੇ ਜਾ ਕੇ।
ਨਾਮ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਪੁਰ ਪੂਰਾ ਅਰਾਧੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵੱਡ ਭਾਗੀ ਮਨ ਹਰ ਹਰ ਮੀਠਾ ਲਾਇ। ਜਨ ਕਹੇ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਈ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਕੋ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਦੂਰੇ। ਹਾਥ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਮ।
ਲੋ ਮਿੱਤਰੋ, ਲਾਵਾਂ ਫੇਰੇ ਹੋ ਗਏ ਜੇ ਤੇ ਸਾਡੀ ਜਿਹੜੀ ਪਲੈਨਿੰਗ ਸੀ ਉਹ ਖਰਾਬ ਹੀ ਹੋ ਗਈ। ਜੀਜਾ ਜੀ ਨੇ ਜੁੱਤੀ ਪਹਿਲਾਂ ਹੀ ਗੱਡੀ 'ਚ ਰੱਖਤੀ, ਸਾਡਾ ਕੰਮ ਖਰਾਬ। ਚਲੋ ਕੋਈ ਨਹੀਂ, ਹਜੇ ਕੋਈ ਨਹੀਂ, ਗੋਡੇ ਬੰਨੇ ਆ, ਉਦੋਂ ਦੱਸਾਂਗੇ ਤੁਹਾਨੂੰ। ਮਤਲਬ ਪੂਰੇ ਤੱਕ ਪੂਰੀ ਵੇਖੀ ਜਾਇਓ ਤੁਸੀਂ ਬਸ ਵਲੌਗ 'ਚ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੁਰ ਪਏ ਰੇ। ਮਾਰੋ ਮਾਰੋ ਲਾਈਟ। ਮੇਰੇ ਪਤੀ ਦੇਵ ਆ ਰਹੇ ਵਿੱਚ, ਲਓ ਜੀ। ਓਏ ਬਾਣੀ ਵੀ ਕਰੋ।
ਦਾ ਮਿੱਤਰੋ ਦੀ ਸਟੇਜ ਤੇ ਬੈਠਾ ਆ ਲਓ ਭਾਬੀ ਦੇ ਵੀਰ ਨਾਲ ਮਿਲੋ, ਵੀਰਾ ਹੋਣੀ ਦਾ। ਲਓ ਜੀ, ਭਾਬੀ ਦੇ ਵੀਰ ਨਾਲ ਮਿਲੋ। ਬਹੁਤ ਜ਼ਿਆਦਾ ਦੂਰੋਂ ਆਏ, ਬਹੁਤ ਜ਼ਿਆਦਾ।
ਆ ਗਏ, ਇੱਕ ਮਿੰਟ।
ਗੈਸ ਕਰ ਲਓ ਕਿੱਥੇ ਕਿੱਥੋਂ ਆਏ ਦੱਸੋ ਜੀ?
ਫਿਰੋਜ਼ਪੁਰ ਤੋਂ।
ਹਾਂ, ਬਹੁਤ ਜ਼ਿਆਦਾ ਦੂਰ ਆ, ਮੇਰੇ ਨਾਨਕੇ ਵੀ ਉੱਥੇ ਆ, ਸਾਨੂੰ ਪਤਾ ਨਾ ਗੱਲ। ਸੋ ਹੁਣ ਰੋਟੀ ਖਾਂਦੇ ਆ, ਫਿਰ ਮਿਲਦੇ ਤੁਹਾਨੂੰ। ਭੁੱਖ ਬਹੁਤ ਲੱਗੀ ਤੇ ਜਾਂ ਜੈ ਮਾਲਾ ਪਾਈਏ, ਜੈ ਮਾਲਾ ਕਹਿ ਤੇ ਆਪਣਾ ਗਾਣਾ ਕਦੋਂ ਆਊਗਾ?
ਉਧਰ ਵੇਖ, ਉਧਰ। ਗਾਣਾ ਵੀਰੇ ਜਿੱਦਣ ਕੰਪਨੀ ਨੇ ਹਾਂ ਕਰਤੀ ਉਸ ਨਾਲ ਹੀ।
ਕੋਸ਼ਿਸ਼ ਸਾਡੀ ਇਹੋ ਵੀ ਅਗਲੇ ਸਾਲ ਨੂੰ ਆ ਜੇ, ਹਨਾ?
ਹਾਂ, ਛੱਬੀ ਚ, ਛੱਬੀ ਡਨ, ਛੱਬੀ ਚ ਡਨ।
ਛੱਬੀ ਸੇ ਪੱਕਾ, ਬਾਬਾ ਮਿਹਰ ਕਰੇ ਗਾਣਾ ਆਊ ਸਾਡਾ।
ਉਵੇਂ ਸੁਣਾਉਣਾ ਮੈਂ ਸੁਣਾ ਦੇਣਾ ਹੁਣ।
ਬਾਅਦ ਚ ਹਜੇ ਨਹੀਂ ਇੱਥੇ ਰੌਲਾ ਪੈਣਾ, ਆਵਾਜ਼ ਨਹੀਂ ਜੇਬੇ ਖਾਲੀ ਕਰ।
ਹੁਣ।
ਚਲੋ ਚਲੋ, ਜੈ ਮਾਲਾ ਪਾਈਏ ਹੁਣ ਫਿਰ ਮਿਲਦੇ। ਲਓ ਵੀ ਜੈ ਮਾਲਾ ਹੋ ਗਈ ਤੇ ਮੈਂ ਲੇਟ ਹੋ ਗਿਆ ਜੀ।
ਦਾਦੀ ਕੋ ਚੱਲ, ਚੱਲ ਦਾਦੀ ਕੋਲ।
ਚਲੋ ਕੋਈ ਗੱਲ ਨਹੀਂ, ਪਿੱਛੇ ਹੀ ਆਏਗਾ।
ਆਹ ਸਾਡੇ ਵੱਡੇ ਵੀਰ ਨੇ, ਤੇ ਤੁਸੀਂ ਵੀ ਬੋਲ ਲਓ ਕੁਛ ਵਲੋਗ 'ਚ।
ਭੈਣ ਜੀ ਦੇ ਵਿਆਹ ਆਏ ਆ ਜੀ।
ਦੀਦੀ ਦੇ ਵਿਆਹ ਦੇ।
ਭੈਣ ਦੇ ਵਿਆਹ ਆਏ ਆ ਜੀ।
ਆਹੋ, ਆਹ ਵੇਖੋ ਲੈਣ ਬਣੀ, ਲੈਣ ਬਣਾਈ।
ਤੁਸੀਂ ਵੀ ਬੋਲੋ ਕੁਛ, ਅਸੀਂ ਵਿਆਹ ਆਏ।
ਬਾਕੀ ਇੱਧਰ ਭਾਬੀ ਹੋਣੇ ਖਲੋਤੇ ਆ ਸਾਰੇ ਜਣੇ।
ਪਰ ਇੱਥੇ ਕੀ ਕਰਦੇ ਦਾਦੀ ਕੋਲ
ਮਾਮੀ ਤੇਰੀ ਭਾਬੀ ਕੱਲੀ ਕੱਲੀ ਰੋਟੀ ਖਾਂਦੀ ਸੀ ਮੈਨੂੰ।
ਉਹ ਬਣਾ ਦਾਦੀ।
ਲੈ ਤਾਈ ਵੇਲਾ ਸੰਗਦੀ।
ਬਾਏ ਜੀ, ਅਸੀਂ ਕੁੜੀ ਦਾ ਵਿਆਹ ਵੇਖ।
ਆਹੋ, ਆਹ ਖਵੀ ਵਿਆਹ ਵਾਲੀ ਜੋੜੀ। ਹਾਂਜੀ ਨਾ ਮਿੱਤਰੋ, ਹੋ ਗਏ ਅੱਜ ਫ੍ਰੀ ਛੇਤੀ। ਫਿਰ ਕਰੇ ਸਾਡੇ ਕੋਲ ਪਲਾਨ ਵੀ ਸੀ ਇੱਕ ਜੁੱਤੀ ਨੂੰ ਸ਼ੁਕਰ ਦਾ ਜੀਜਾ ਜੀ ਦੇ ਗੋਡੇ ਬਣ ਗਏ, ਜੁੱਤੀ ਲਾ ਲੈਣੀ ਸੀ। ਉਹ ਹੁਣ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ, ਅਸੀਂ ਚੱਲੇ ਹਾਂ ਘਰ ਤੇ ਬਾਕੀ ਡੋਲੀ ਵੀ ਨਹੀਂ ਦਿਖਾ ਸਕਦੇ, ਹੁਣ ਘਰ ਜਾ ਰਹੇ ਹਾਂ ਤੇ ਫਿਰ ਵਲੌਗ ਨੂੰ ਇੱਥੇ ਕਰਦੇ ਹਾਂ ਐਂਡ। ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਆਲ ਤੇ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ, ਗੁੱਡ ਨਾਈਟ, ਸ਼ਮਾ।